ਆਹ ਦੇਖੋ, ਧੀਆਂ ਮਾਂ ਪਿਓ ਦਾ ਪੁੱਤਾਂ ਨਾਲੋਂ ਵੱਧ ਕਰਦੀਆਂ ਹੁੰਦੀਆਂ ਨੇ। ਦੇਖੋ, ਮਾਂ ਪਿਓ ਵੀ ਆਪਣੀਆਂ ਧੀਆਂ ਦੀ ਕੋਈ ਕਸਰ ਨਹੀਂ ਛੱਡਦਾ ਹੁੰਦਾ ਜਦੋਂ ਵਿਆਹੁਣ ਦੇ ਮੌਕੇ 'ਤੇ। ਤੇ ਦੇਖੋ, ਇਸ ਸਮੇਂ 'ਤੇ ਧੀਆਂ ਤੋਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਮਾਂ ਪਿਓ ਆਪਣੀ ਧੀ ਨੂੰ ਚਾਵਾਂ ਲਾਡਾਂ ਦੇ ਨਾਲ ਪਾਲ ਕੇ ਨਾ, ਜਦੋਂ ਵਿਆਹੁਣ ਦਾ ਸਮਾਂ ਆਉਂਦਾ ਨਾ, ਤਾਂ ਵਿਦਾ ਕਰਨ ਦੀ ਵਾਰੀ 'ਤੇ ਬੜੇ ਹੀ ਹੌਸਲੇ ਦੇ ਨਾਲ ਵਿਦਾ ਕਰ ਦਿੰਦਾ ਮਾਂ ਪਿਓ। ਇਹ ਵੀ ਇੱਕ ਮਾਂ ਪਿਓ ਦਾ ਫਰਜ਼ ਹੁੰਦਾ, ਉਹ ਵੀ ਆਪਣਾ ਫਰਜ਼ ਨਿਭਾ ਦਿੰਦਾ। ਮਾਂ ਪਿਓ ਨੂੰ ਵੀ ਧੀਆਂ 'ਤੇ ਮਾਣ ਹੁੰਦਾ ਵੀ ਜਿਸ ਘਰ ਵਿੱਚ ਮੇਰੀ ਧੀ ਜਾਊਗੀ ਨਾ, ਉਸ ਘਰ ਨੂੰ ਸਵਰਗ ਬਣਾ ਕੇ ਰੱਖੂਗੀ। ਧੀਆਂ ਵੀ ਆਪਣੇ ਮਾਂ ਪਿਓ ਦਾ ਮਾਣ ਵਧਾਉਂਦੀਆਂ ਨੇ ਸਹੁਰੇ ਪਰਿਵਾਰ ਵਿੱਚ ਜਾ ਕੇ, ਮਾਂ ਪਿਓ ਜਿੰਨਾ ਪਿਆਰ ਦਿੰਦੀਆਂ ਨੇ ਸਹੁਰੇ ਪਰਿਵਾਰ ਨੂੰ। ਸਹੁਰਾ ਪਰਿਵਾਰ ਧੀ ਨੂੰ ਪੁੱਤਾਂ ਵਾਂਗੂ ਸਮਝਦਾ। ਧੀਆਂ ਵੀ ਧੰਨ ਦੀਆਂ ਹੁੰਦੀਆਂ ਨੇ, ਪਹਿਲਾਂ ਆਪਣੇ ਮਾਂ ਪਿਓ ਦਾ ਘਰ ਸਾਂਭਦੀਆਂ ਨੇ, ਸਹੁਰਾ ਪਰਿਵਾਰ ਨੂੰ ਆਪਣੇ ਘਰ ਵਾਂਗੂ ਬਣਾ ਕੇ ਚੱਲਦੀਆਂ ਨੇ ਅਤੇ ਆਪਣੇ ਮਾਂ ਪਿਓ ਜਿੰਨਾ ਪਿਆਰ ਕਰਦੀਆਂ ਨੇ ਸਹੁਰੇ ਪਰਿਵਾਰ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।